ਕੀ ਚਾਹੁੰਦੇ ਜੀ, ਰਿਸਕ ਆ, ਦੇਖੋ ਬੰਦ ਹੋ ਗਈ, ਲਾਈਟ ਚਲੀ ਗਈ।
ਲਿਫਟ ਦੇ ਵਿੱਚ ਫਸ ਗਏ, ਘੰਟਾ ਅੱਧਾ ਘੰਟਾ ਹੋ ਗਿਆ ਖੜਿਆਂ ਨੂੰ ਤੇ ਲਿਫਟ ਖੁੱਲ ਨਹੀਂ ਰਹੀ। 5 ਤੇ ਜਾਣਾ ਸੀ, 2 ਤੇ ਆ ਗਿਆ। ਆ ਦੇਖ ਸਕਦੇ ਹੋਗੇ। ਤੇ ਕੀ ਕਹਿਣਾ ਚਾਹੁੰਦੇ ਜੀ?
ਕਹਿਣਾ ਤਾਂ ਕੀ ਚਾਹੁੰਦੇ ਜੀ, ਰਿਸਕ ਆ, ਦੇਖੋ ਬੰਦ ਹੋ ਗਈ, ਲਾਈਟ ਚਲੀ ਗਈ।
ਲਾਈਟ ਆ ਗਈ।
ਲਾਈਟ ਆਈ ਬੰਦ ਕਰਕੇ ਦੁਬਾਰਾ ਚਲਾਈ।
ਹਾਂ, ਸੋ ਪੀਜੀਆਈ ਚੰਡੀਗੜ੍ਹ ਸੀਗੇ ਤੇ ਹੁਣ ਸ਼ਾਇਦ ਬੰਦ ਕਰਕੇ ਇਹਨਾਂ ਨੇ ਚਲਾਈ ਆ। ਸ਼ੁਕਰ ਆ, ਸ਼ੁਕਰ ਆ, ਹੁਣ ਥੱਲੇ ਆਉਣ ਲੱਗ ਗਈ। ਬਾਕੀ ਬਾਬਾ ਜੀ, ਇਹਨਾਂ ਦਾ ਭਰੋਸਾ ਕੋਈ ਨਹੀਂ। हाँ जी, क्या कहना चाहते हो, अभी ये बंद हो गया था लिफ्ट?
क्या कहें, इनकी सर्विस ठीक नहीं है।
ਸਰਵਿਸ ਠੀਕ ਨਹੀਂ ਹੈ ਨਾ? ਹਾਂ, ਫਸਟ ਟਾਈਮ ਹੀ ਹੋਇਆ ਨਾ ਜੀ?
First time.
ਹਾਂ, ਸ਼ੁਕਰ ਆ ਮਾਲਕ ਦਾ, ਖੁੱਲ ਤਾਂ ਗਈ। ਲੈ ਵੀ ਦੋਸਤੋ, ਘੰਟੇ ਅੱਧੇ ਘੰਟੇ ਬਾਅਦ ਖੁੱਲੀ ਹੈਗੀ ਇਹ। ਪਹਿਲਾਂ ਬਹੁਤ ਜ਼ਿਆਦਾ ਦਿੱਕਤ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈ ਰਿਹਾ ਸੀਗਾ ਸਾਨੂੰ, ਸੋ ਖੁੱਲ ਗਈ। ਬਾਕੀ ਹੁਣ ਥੋੜੀ ਜਿਹੀ ਰਾਹਤ ਮਿਲੀ ਹੈਗੀ। ਤੇ ਆਹ ਦੇਖੋ, ਆਹ ਸੀ ਇੱਧਰਲੀ ਚ ਨਹੀਂ ਅਸੀਂ ਚੜ੍ਹਦੇ ਹੁਣ ਮੁੜ ਕੇ ਕਦੇ ਵੀ, ਇਹਦੇ ਵਿੱਚ ਚੜ੍ਹਿਆ ਕਰਾਂਗੇ ਕਿਉਂਕਿ ਇਹਦਾ ਕੋਈ ਭਰੋਸਾ ਨਹੀਂ। ਵੈਸੇ ਪਹਿਲਾਂ ਹੋ ਰਿਹਾ ਸੀਗਾ ਤੇ ਵੱਡੀ ਚ ਚੜ੍ਹਿਆ ਕਰਾਂਗੇ ਹੁਣ। ਚਲੋ ਜੀ ਫਿਰ ਹਨਾ, ਚੱਲਦੇ ਹਾਂ। ਹਾਂਜੀ, ਕੀ ਹੋ ਗਿਆ?
ਉੱਚੇ ਚਲਾਂਗੇ ਆ ਗਿਆ।
ਅੱਛਾ, ਹਾਂ ਸੱਚ, ਸ਼ੁਕਰ ਆ। ਆਪਾਂ ਕਿੰਨੇ ਤੇ ਆ ਗਏ?
ਪਹਿਲੇ ਤੇ ਹੀ ਹੈ ਜੀ।
ਹਾਂ ਮਿੱਤਰੋ, ਆਪਾਂ ਫਸਟ ਤੇ ਗਏ ਆ ਤੇ ਹੁਣ ਆਪਾਂ ਨੇ ਜਾਣਾ 5 ਤੇ, 5 ਤੇ ਜਾਣਾਗਾ। ਤੇ ਪਹਿਲੇ ਤੇ ਤਾਂ ਆਇਆਂਗੇ ਕਿਉਂਕਿ ਇਹ ਖੁੱਲ ਨਹੀਂ ਰਹੀ ਸੀਗੀ ਤੇ ਨਾ ਗੁੱਡੀ ਤੋਂ ਵੀ ਫਸ ਜਾਏਂਗੇ। ਗੁੱਡੀ ਨੇ ਹੱਥ ਜਿਹਾ ਮਾਰਿਆ, ਇਹ ਰੋਕਣ ਦੀ ਕੋਸ਼ਿਸ਼ ਕਰਨ ਡਈ ਜੇ। ਦੂਜੇ ਤੇ ਆ ਗਈ, ਹੁਣ ਉੱਪਰ ਚੱਲਾਂਗੇ। ਆਹਾ। ਐਂ ਵੀ ਬਣ ਜਾਂਦੀ ਹੈ ਕਈ ਵਾਰੀ। ਚਲੋ ਜੀ, ਫਾਈਨਲੀ ਆਪਣੀ ਲਿਫਟ ਗਈ ਆ ਖੁੱਲ ਤੇ ਹੁਣ ਆਪਾਂ ਜਾਵਾਂਗੇ ਅੰਦਰ। ਇੱਕ ਤੇ ਖੜ ਗਈ ਆ ਤੇ ਇੱਕ ਤੇ ਖੜ ਗਈ, ਹੁਣ ਆਪਾਂ ਫਿਰ 5 ਤੇ ਜਾਵਾਂਗੇ। ਠੀਕ ਆ ਜੀ। ਚਲੋ ਜੀ, ਐਵੇਂ ਲੱਗਦੀ ਹੈ ਇਹ। ਦੋ ਵਾਲੇ ਖੁੱਲ ਗਈ ਨਾ ਦੋ ਤੇ। ਲਓ ਵੀ ਲਓ, ਚਾਹ ਪਾਣੀ ਵਾਲੇ ਵੀ ਆ ਗਏ। ਦੇਖੋ ਬੱਚੇ ਐਡੇ ਐਡੇ ਪ੍ਰੋਜੈਕਟ ਵਿੱਚ ਹੁੰਦਾ ਸਿਸਟਮ, ਟਰੋਲੀਆਂ ਟਰੋਲੀਆਂ, ਜਿਹੜੇ ਪੇਸ਼ੈਂਟ ਹੁੰਦੇ ਆ ਉਹਨਾਂ ਨੂੰ ਉਹ ਤੇ ਪਾਇਆ ਹੁੰਦਾ ਨਾ ਬੈੱਡ ਜਿਹੇ ਤੇ, ਸਟ੍ਰੈਚਰ ਤੇ, ਉਹ ਵੀ ਪੂਰੇ ਦਾ ਪੂਰਾ ਇਹਦੇ ਵਿੱਚ ਆ ਜਾਂਦਾ।
ਆ ਦੇਖੋ, ਪੱਖੇ ਲੱਗੇ ਹੋਏ ਨੇ ਉੱਪਰ, ਵਧੀਆ ਸਿਸਟਮ ਕਰਿਆ ਹੋਇਆ, ਖੁੱਲ੍ਹਾ ਹੈ ਸਿਸਟਮ ਸਾਰਾ। ਹੁਣ ਤੀਜੀ ਮੰਜ਼ਿਲ ਤੇ ਆ ਗਈ। ਆਪਣਾ ਸਿਸਟਮ ਆ ਪੰਜਵੀਂ ਮੰਜ਼ਿਲ ਤੇ। ਜ਼ਿਆਦਾ ਮੈਂ ਤਾਂ ਨਹੀਂ ਬੋਲ ਰਿਹਾ, ਮਹਾਂ ਡਿਸਟਰਬ ਹੋਣਗੇ ਲੋਕ, ਕੋਈ ਫਾਇਦਾ ਨਹੀਂ ਹੈ ਨਾ। ਤੇ ਥੋੜ੍ਹਾ ਜਿਹਾ ਆਪਣੇ ਤਰੀਕੇ ਜੇ ਨਾਲ ਆਪਾਂ ਗੱਲਬਾਤ ਕਰ ਰਹੇ ਹਾਂਗੇ। ਤੁਸੀਂ ਦੇਖ ਵੀ ਸਕਦੇ ਹੋ, ਤੀਜੀ ਮੰਜ਼ਿਲ ਆ ਗਈ, ਉਹ 3 ਲਿਖ ਰੱਖਿਆ, ਤਲ ਲੈਵਲ ਮੰਜ਼ਿਲ 3।
इधर हो सर, वही सेंसर लग रहा है ना।
थोड़ा सा आगे, इसको आगे कर लो ना, ऐसे कर लो।
ਆ ਬਾਈ ਗਲਾਸ ਚੱਕੀ ਫਿਰਦਾ, ਕੰਟੀਨ ਚ ਲੈ ਕੇ ਜਾਊਗਾ। ਬਹੁਤ ਜ਼ਿਆਦਾ ਖਪਤ ਹੁੰਦੀ ਹੈ, ਮੈਨੂੰ ਲੱਗਦਾ ਤਿੰਨ ਚਾਰ ਗੇੜੇ ਤਾਂ ਲਾਉਂਦਾ ਹੀ ਰਹਿੰਦਾ ਹੈ ਕੰਟੀਨ ਦੇ ਵਿੱਚ ਲਗਭਗ। ਲਓ ਜੀ, ਆਪਣਾ ਫਲੋਰ ਆ ਗਿਆ ਚੌਥਾ, ਸੌਰੀ ਚੌਥਾ, ਆਪਾਂ ਜਾਣਾ ਪੰਜਵੇਂ ਤੇ, ਪੰਜਵੀਂ ਮੰਜ਼ਿਲ ਤੇ ਆਪਣਾ ਟਿਕਾਣਾ। ਹੁਣ ਦੇਖੋ ਕਿੱਦਾਂ ਲੱਗਣੀ ਆ ਇਹ। ਆਹ ਦੇਖੋ, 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 ਬੜਾ ਫਤਿਹ ਕੰਮ ਆ। ਸਫਾਈ ਕਰਦੀ ਹੈ ਮਸ਼ੀਨ ਮਿੱਤਰੋ, ਤੁਸੀਂ ਦੇਖ ਸਕਦੇ ਹੋ। ਥੱਲੇ ਜਿਹੜਾ ਕੂੜਾ ਕਰਕਟ ਜਿਹਾ ਹੁੰਦਾ, ਰੇਤਾ ਰੂਤਾ, ਉਹਨੂੰ ਚੰਗੀ ਤਰ੍ਹਾਂ ਉਹ ਕਰ ਦਿੰਦੀ ਹੈ ਇਹ। ਕ੍ਰਿਸਟਲ ਕੰਪਨੀ ਦੀ ਮਸ਼ੀਨ ਆ, ਤੁਸੀਂ ਦੇਖ ਸਕਦੇ ਹੋਗੇ। ਜਿਹੜਾ ਰੇਤਾ ਰੂਤਾ ਹੁੰਦਾ, ਉਹਨੂੰ ਕਵਰ ਕਰਦੀ ਹੈਗੀ ਇਹ ਸਾਰੇ ਨੂੰ। ਤੇ ਬਾਈ ਹੋਰੀ ਖੜ੍ਹੇ ਨੇਗੇ, ਪੰਜ ਤੇ ਜਾਣਗੇ ਹੁਣ, ਪੰਜ ਤੇ ਸਾਡੇ ਵਾਲੀ ਮੰਜ਼ਿਲ ਤੇ ਕਰਨਗੇ ਵਧੀਆ ਤਰੀਕੇ ਨਾਲ ਸਫਾਈ। ਲਓ ਜੀ, ਪੰਜਵੇਂ ਤੇ ਆ ਗਏ ਆਪਾਂ, ਖੁੱਲ੍ਹ ਗਈ। ਚਲੋ ਜੀ, ਲਾਸਟ ਆ ਗਈ ਇਹ ਮੰਜ਼ਿਲ, ਪੰਜ ਨੇਗੀਆਂ ਉੱਪਰ। ਸੋ ਹੁਣ ਆਪਾਂ ਜਾਂਦੇ ਹਾਂ ਉੱਧਰ ਨੂੰ। ਸੋ ਮਿੱਤਰੋ, ਹੁਣ ਆਪਾਂ ਪੰਜਵੀਂ ਮੰਜ਼ਿਲ ਤੇ ਆ ਗਏ ਹਾਂ। ਹੁਣ ਆਪਾਂ ਚੱਲਦੇ ਹਾਂ ਉੱਧਰ ਨੂੰ, ਜਿੱਧਰ ਮੰਨ ਲਓ ਆਪਾਂ ਜਾਣਾ ਸੀਗਾ। ਸੋ ਆਪਾਂ ਪੈਟ ਕਰਾਣੀ ਸੀਗੀ। ਸੋ ਉਹਨਾਂ ਨੇ ਕਿਹਾ ਸਾਨੂੰ ਹਨਾ, ਤੇ ਆਹ ਦੇਖ ਸਕਦੇ ਹੋਗੇ ਹੱਥ ਦੇ ਵਿੱਚ ਫਾਈਲ ਆ ਹਨਾ, ਤੇ ਉਹਨਾਂ ਨੇ ਸਾਨੂੰ ਕਿਹਾ ਹੈਗਾ ਵੀ ਤੁਸੀਂ 9 ਵਜੇ ਆਓ, 9 ਵਜੇ ਖੁੱਲ੍ਹਣਾ ਵਾ। ਤੇ ਫਿਰ ਆਪਾਂ ਆ ਗਏ, ਹੁਣ ਆਪਾਂ ਉੱਧਰ ਜਾ ਰਹੇ ਹਾਂਗੇ। ਚਲੋ ਠੀਕ ਆ ਜੀ, ਮਿਲਦੇ ਆਂਗੇ ਨੈਕਸਟ ਵਲੌਗ ਦੇ ਵਿੱਚ। ਧੰਨਵਾਦ।